ਦੇਖੋ, ਇਹ ਮਹਾਰਾਜ ਨੇ ਤਾਂ ਮੇਰੇ ਸਾਹਮਣੇ ਦੇ ਬਚਨ ਹੋਏ ਹੋਏ ਆ ਇਹ।
ਹਾਂਜੀ।
ਵੀ ਵਕੀਲ ਡਗਮਗ ਹੋ ਜਾਣਾ ਸਾਰਾ ਕੁਝ।
ਮਤਲਬ ਦੋ ਹਜ਼ਾਰ ਗਿਆਰਾਂ ਚਲਾਉਣਾ ਦਾ ਦਸ ਚੱਲਦਾ, ਅੱਠਵਾਂ ਮਹੀਨਾ ਹੋ ਗਿਆ ਤੇ ਗਿਆਰਾਂ ਤੋਂ ਲੈ ਕੇ ਅਠਾਰਾਂ ਤੱਕ ਸਾਲ ਦੇ ਕਾਲ ਹੋ ਜਾਣੇ ਤੇ ਉਦੋਂ ਚੌਵੀ ਪੱਚੀ ਦੇ ਵਿੱਚ ਤਾਂ ਡਗਮਗ ਤੇ ਜੇ ਮੈਂ ਕਿਤੇ ਹੋਇਆ, ਮੈਨੂੰ ਜਗਾ ਕੇ ਹੱਕ ਮਾਰ ਬਾਬੇ ਕਿੱਥੇ ਬਾਬੇ ਉਹ ਆਇਓ, ਤਾਂ ਮੈਂ ਕਿਹਾ ਲੰਘ ਜਾਣਾ, ਮੈਂ ਨਹੀਂ ਕਿਉਂ ਨਹੀਂ ਸਮਾਂ ਹੁੰਦਾ, ਸਮਾਂ ਸਮਾਂ ਹੁੰਦਾ, ਕੋਈ ਇਹ ਗੱਲ ਹੈ।
ਬਾਰਾਂ ਕੋਹ ਤੇ ਦੀਵਾ ਬਲਣਾ।
ਵਾਹਿਗੁਰੂ।
ਉਹੀ ਕੁਛ ਹੋ ਰਿਹਾ ਜਲੇ ਜਲ ਹੋ ਜਾਣਾ।
ਜੀ।
ਇਹ ਤਾਂ ਮੈਂ ਬਹੁਤ ਪਹਿਲਾਂ, ਅੱਠ ਮਹੀਨੇ ਪਹਿਲਾਂ ਗੱਲ ਕਹੀ ਸੀ।
ਹਾਂਜੀ,
ਮਹਾਰਾਜ ਕਹਿੰਦੇ ਆ ਗਿਆ ਵਕੀਲ। ਮੈਂ ਹਾਂ ਜੀ। ਅੱਜ ਤੈਨੂੰ ਇੱਕ ਗੱਲ ਦੱਸਾਂ ਕਹਿੰਦੇ। ਮੈਂ ਜੀ ਕਰ ਦਿਓ ਕਿਰਪਾ। ਵਕੀਲ ਸਮਾਂ ਬਹੁਤ ਭਿਅੰਕਰ ਆ ਰਿਹਾ ਕਹਿੰਦੇ, ਚੌਵੀ ਤੱਕ ਕੱਢਤਾ ਪਰ ਪੱਚੀ ਵਿੱਚ ਜਲੇ ਜਲ ਹੋ ਜਾਣਾ, ਉਹਦਾ ਬਹੁਤ ਪਾਣੀ ਆਉਣਾ ਹੈ, ਬਹੁਤ ਪਾਣੀ ਆਉਣਾ, ਡੱਗਮੱਗ ਹੋ ਜਾਣਾ ਸਾਰਾ ਕੁਝ ਡੱਗਮੱਗ।
ਹਾਂਜੀ।
ਆ ਦੇਖੋ ਹੁਣ ਉਵੇਂ ਹੀ ਡਗਮੱਗ ਹੋ ਰਿਹਾ ਹੈ।
ਤੇ ਇਹ ਸੂਰਤ ਹਾਲ ਹੈ ਤੇ ਇਹ ਸੂਰਤ ਹਾਲ ਹੈ ਉਹ ਰਾਵੀ ਜਿਹਦੇ ਤੇ ਕਦੀ ਪਾਣੀ ਸਾਨੂੰ ਵੇਖਣ ਨੂੰ ਨਹੀਂ ਮਿਲਦਾ ਸੀ, ਪਰ ਇਹ ਸਿਚੁਏਸ਼ਨ ਹੈ ਕਿ ਉਹਦੀ ਵਜ੍ਹਾ ਤੋਂ ਹੁਣ ਇੱਥੇ ਪਾਣੀ ਪਾਣੀ ਹੈ ਤੇ ਹੁਣ ਪਾਣੀ ਆਇਆ ਤੇ ਇਹਨਾਂ ਨੇ ਸਾਰਾ ਕੁਝ ਡੁੱਬਿਆ ਤੇ ਹੁਣ ਇਹ ਸੜਕ ਤੇ
ਸਰਕਾਰ ਜੇ ਕਰਦੀ ਹੋਵੇ ਤਾਂ ਮੇਰਾ ਖਿਆਲ ਹੈ ਹਰ ਸਾਲ ਇਹਨਾਂ ਨੂੰ ਡੁੱਬਣ ਦਾ ਮੌਕਾ ਨਾ ਮਿਲ ਜਾਏ। ਸਰਕਾਰ ਚਾਹਵੇ ਵੀ ਇਹਨਾਂ ਨੂੰ ਬਚਾਉਣਾ ਵਾ।
ਦੇ ਅੱਗੇ ਕਿਸੇ ਦਾ ਜ਼ੋਰ ਤਾਂ ਚੱਲਦਾ ਨਹੀਂ।
ਬਿਆਸ ਦਰਿਆ ਆਪਣਾ ਕਹਿਰ ਜਿਹੜਾ ਵਰਪਾ ਰਿਹਾ ਵਾ।
ਕੀ ਕਰੀਏ, ਰਾਤੀ ਦੇ ਏਦਾਂ ਹੀ ਭੁੱਖੇ ਭਾਣੇ, ਕਿਤੇ ਰੋਟੀ ਨਹੀਂ, ਦੁੱਧ ਨਹੀਂ, ਕੁਛ ਨਹੀਂ।
ਸਾਡੇ ਬੱਕਰੀਆਂ, ਸਾਡਾ ਮਾਲ ਹੀ ਲੈ ਗਏ ਇੱਥੇ ਲੋਕ, ਚੋਰੀ ਲੈ ਗਏ।
ਉੱਤਰੀ ਭਾਰਤ ਦੇ ਵਿੱਚ ਇੱਕ ਬਹੁਤ ਵੱਡਾ ਭੁਚਾਲ ਆਉਣ ਵਾਲਾ ਆ। ਤੀਹ ਕਰੋੜ ਲੋਕ ਜਿਹੜੇ ਉਹਨਾਂ ਨੂੰ ਨੁਕਸਾਨ ਹੋ ਸਕਦਾ ਆ।
ऑपरेशन सिंधु के एक्टिव होने से पाकिस्तान को अपना भविष्य अंधकार में दिखने लगा है।
ਤੇ ਇਹਦੇ ਵਿੱਚ ਪੰਜਾਬ ਵੀ ਹੈਗਾ ਆ।
ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਤਾਂ ਚੱਲਦਾ ਨਹੀਂ।
ਹਿਮਾਚਲ ਦੇਖ ਲਓ ਤੁਸੀਂ ਆ ਉੱਤਰਾਖੰਡ ਦੇਖ ਲਓ ਕਿਵੇਂ ਬੱਦਲ ਫਟ ਰਹੇ ਆ।
ਜੀ, ਜੀ, ਹਾਂਜੀ,
ਕਿਵੇਂ ਕਾਰਾਂ ਤੈਰ ਰਹੀਆਂ, ਕਿਵੇਂ ਰਾਜਸਥਾਨ ਵਿੱਚ ਫਲੱਡ ਆ ਰਹੇ
ਜੀ।
ਇਹ ਤਾਂ ਜੇ ਹੋਰ ਬਹੁਤ ਕੁਝ ਹੋਣਾ ਹੈ
ਜੀ।
ਬਾਬਾ ਜੀ ਦੇ ਕਹੇ ਅਨੁਸਾਰ ਕਿ ਬਾਬਾ ਜੀ ਨੇ ਕਿਹਾ ਤਾਂ ਵੀ ਬਹੁਤ ਪਾਣੀ ਆਉਣਾ ਹੈ, ਪਤਾ ਨਹੀਂ ਕਿਆ ਹੋਣਾ ਹੈ।
ਜੀ ਪਰ ਹੋ ਪਾਣੀ ਨਾਲ ਹੀ ਰਿਹਾ ਸਾਰਾ ਜੋ
ਪਾਣੀ ਵੀ ਹੋਏਗਾ, ਭੁਚਾਲ ਵੀ ਆਉਣਗੇ। ਭੁਚਾਲ ਨਹੀਂ ਆਏ? ਨਹੀਂ, ਮੈਂ ਦੱਸਿਆ ਨਹੀਂ ਤਾਂ ਭੁਚਾਲ ਆਉਣਗੇ।
ਹਾਂਜੀ ਹਾਂ,
ਲੜਾਈ ਵੀ ਲੱਗੇਗੀ ਲੜਾਈ ਲੱਗੀ ਵੀ ਉਹ ਹੈ ਵੱਧ ਜਾਣੀ ਅਗਲੇ ਮਹੀਨਿਆਂ 'ਚ, ਦੇਖੋ ਤੁਸੀਂ ਕਿਆ ਹੁੰਦਾ
ਜੀ, ਜੀ, ਜੀ। ਵਾਹਿਗੁਰੂ। ਉਹ ਸਭ
ਬਹੁਤ ਕਠਿਨ ਸਮੇਂ ਹੈ, ਬਹੁਤ ਕਠਿਨ ਸਮੇਂ ਹੈ। ਉਨੱਤੀ ਤੱਕ ਐਂ ਚੱਲਣਾ, ਪਰ ਸਤਾਈ ਤੇ ਬਾਅਦ ਮਹਾਰਾਜ ਕਹਿੰਦੇ ਸੀਗੇ, ਮਾਂ ਜੀ ਐਂ ਤਾਂ ਬਹੁਤ ਤੰਗ ਹੋ ਜਾਊਗੇ, ਫਿਰ ਕਦ ਤੱਕ ਚੱਲੀ ਜਾਊਗਾ ਇਹ?
ਹਾਂਜੀ।
ਉਹ ਨਹੀਂ ਵਕੀਲ, ਐਂ ਤਾਂ ਸਤਾਈ ਤੇ ਮਾੜਾ ਮੋਟਾ ਠੀਕ ਹੋਣ ਲੱਗ ਜਾਊਗਾ ਸਤਾਈ ਤੋਂ ਬਾਅਦ
ਜੀ, ਉਦੋਂ ਤੱਕ।
ਸੋ ਸਮੇਂ ਦਾ ਬਹੁਤ ਭਿਅੰਕਰ ਹੈ, ਬਹੁਤ। ਤੁਸੀਂ ਦੇਖ ਹੀ ਰਹੇ ਹੋ।
ਹਾਂਜੀ ਹਾਂ,
ਮਹਾਰਾਜ ਦੇ ਬਚਨ ਤਾਂ ਸੱਤ ਹੋਣੇ ਹੀ ਹੋਣੇ ਆ, ਦੇਖੋ ਜੀ।
ਜੀ ਬਿਲਕੁਲ।
ਜੀ।
ਇਹਦਾ ਹੱਲ ਤਾਂ ਮਹਾਰਾਜ ਨੇ ਇਹੀ ਦੱਸਿਆ ਸੀਗਾ ਵੀ ਭਾਈ ਸੰਗਤ ਨੂੰ ਕਹੋ ਵੱਧ ਤੋਂ ਵੱਧ ਪਾਠ ਕਰੋ, ਜਾਪ ਕਰੋ, ਸੇਵਾ ਕਰੋ ਸਿਮਰਨ ਕਰੋ
ਜੀ, ਜੀ,
ਗੁਰਦੁਆਰਿਆਂ 'ਚ ਜਾ ਕੇ ਜੁੱਤੀਆਂ ਸਾਫ਼ ਕਰੋ ਝਾੜੂ ਲਾਓ ਅਰਦਾਸ ਕਰੋ ਵੱਧ ਤੇ ਵੱਧ ਵੀ ਮਹਾਰਾਜ ਔਖਾ ਟਾਈਮ ਲੰਘਾ ਦੇ, ਕਿਰਪਾ ਕਰ ਦੋ, ਕਿਰਪਾ ਕਰ।
ਜੀ, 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 ਜਿਵੇਂ ਉਸ ਕੈਨੇਡਾ ਵਾਲੇ ਸਿੰਘ ਨੂੰ ਇੱਦਾਂ ਹੱਥ ਫੜ ਕੇ ਕੱਢਿਆ ਸੀਗਾ, ਉਵੇਂ ਜਿਹੜੇ ਅਰਦਾਸਾਂ ਬੇਨਤੀਆਂ ਸੇਵਾ ਸਿਮਰਨ ਕਰਦੇ।
ਹਾਂ ਹਾਂ, ਉਹਨਾਂ ਨੂੰ ਮਹਾਰਾਜ ਕੱਢ ਲੈਣਗੇ, ਉਹਨਾਂ ਨੂੰ ਕੱਢ ਲੈਣਗੇ।
ਵਾਹਿਗੁਰੂ ਜੀ।
ਪਰ ਨੁਕਸਾਨ ਬਹੁਤ ਹੋਣਾ ਹੈ, ਬਹੁਤ ਲੋਕਾਂ ਨੇ ਬਿਮਾਰੀ ਆ ਜਾਣੀ ਹੈ
ਜੀ ਜੀ ਜੀ
ਬਿਮਾਰੀ ਹੁਣ ਅਗਲੇ ਮਹੀਨਿਆਂ 'ਚ ਦੇਖੋ ਕਿਆ ਕੁਛ ਹੁੰਦਾ,
ਜੀ
ਬਹੁਤ ਨੁਕਸਾਨ ਹੋਣਾ।
ਜੀ।